ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ ਠੀਕ ਹੈ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਇਕਬਾਲ ਸਿੰਘ ਬਾਈ।
ਠੀਕ ਹੈ ਬਾਈ। ਪਿੰਡ?
ਪਿੰਡ ਹਰਰਾਏਪੁਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਗੋਨਿਆਣਾ ਮੰਡੀ ਬਾਈ।
ਠੀਕ ਹੈ। ਜ਼ਿਲ੍ਹਾ? ਤਹਿਸੀਲ ਬਾਈ? ਗੋਨਿਆਣਾ ਮੰਡੀ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਰਹਿ ਜਾਂਦਾ ਬਾਈ ਗੋਨਿਆਣਾ ਤੇ ਜੀਦਾ।
ਹੂੰ ਜੀਦਾ।
ਜੇ ਆਪਾਂ ਇੱਧਰੋਂ ਆਏ ਬਾਜੇ ਵਾਲੀ ਸਾਈਡ ਤੋਂ ਤਾਂ ਜੀਦਾ, ਬਠਿੰਡੇ ਵਾਲੀ ਸਾਈਡ ਤੋਂ ਗੋਨਿਆਣਾ।
ਹੂੰ ਗੋਨਿਆਣਾ, ਬਠਿੰਡਾ ਵੀ ਨੇੜੇ ਰਹਿ ਜਾਂਦਾ ਹੋਣਾ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਸੌ ਸੱਤਰ।
ਸਤਾਸੀ ਦੋ ਸੌ ਸੱਤਰ।
ਹਾਂਜੀ।
ਅੱਗੇ ਜੀ?
ਉਣੰਜਾ ਅੱਠ ਸੌ ਛਪੰਜਾ।
ਉਣੰਜਾ ਅੱਠ ਸੌ ਛਪੰਜਾ ਹਨਾ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖਦੇ ਆਪਣੇ ਘਰ ਦੀ ਹੀ ਆ ਹਨਾ?
ਹਾਂ ਬਾਈ ਘਰ ਦੀ।
ਕਿਹੜਾ ਸੂਆ ਸੂੰਦੀ ਹੈ?
ਇਹ ਚੌਥਾ ਸੂਆ ਬਾਈ।
ਚੌਥਾ ਸੂਆ। ਕਿੰਨੇ ਦਿਨ ਲੈਂਦੀ ਹੈ ਭਰਾ?
ਇਹ ਲੈ ਜੂ ਬਾਈ ਹਜੇ ਦਸ ਦਿਨ।
ਦਸ ਦਿਨ। ਕਿੰਨਾ ਕੁ ਦੁੱਧ ਚੋਇਆ ਦਾ ਘਰੇ ਬਾਈ?
ਇਹਦਾ ਬਾਈ ਪੰਦਰਾਂ ਲੀਟਰ।
ਪੰਦਰਾਂ ਲੀਟਰ ਦੁੱਧ ਬਾਈ ਨੇ ਘਰੇ ਚੋਇਆ ਗਾ। ਤੇ ਆਰਡਰ ਨੇੜ ਤੋਂ ਚੈੱਕ ਕਰ ਲਓ, ਢਿੱਲਾਂ ਤੋਂ ਐਸਟੀਮੇਟ ਜਾਂ ਲਾ ਲਿਓ ਬਾਈ, ਕੱਚੀ ਆ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂਗੀ ਚੰਗੀ, ਦੁੱਧ ਦਾ ਰਿਕਾਰਡ ਚੰਗਾ ਗਾ। ਠੰਡੀ ਸੀਲ ਆ ਬਾਈ?
ਹਾਂ ਬਾਈ।
ਘਰੇ ਰੱਖਣ ਵਾਲੀ ਆ ਵਧੀਆ?
ਹਾਂ ਹਾਂ ਘਰੇ ਰੱਖ।
ਖੋਲਿਓ ਬਾਈ, ਤੋਰਿਓ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਚੰਗਾ, ਥਣ ਲੇਵਾ ਚੰਗਾ, ਚਵਾਈ ਚੁਈ ਬਾਈ ਕਹਿੰਦਾ ਚੰਗੀ ਆ। ਬਾਈ ਦੇ ਘਰ ਦੀ ਮੱਝ ਆ, ਘਰੇ ਬਾਈ ਕਹਿੰਦਾ ਰੱਖਣ ਵਾਲੀ ਆ, ਕੱਚੀ ਆ, ਢਿੱਲਾਂ ਦਿਖਾਉਂਦੀ ਆ, ਬਹੁਤ ਸੋਹਣਾ ਆਰਡਰ ਤਿਆਰ ਕਰੂ ਜਿਹੜੇ ਹਿਸਾਬ ਨਾਲ ਦੁੱਧ ਆ ਬਾਈ ਨੇ ਰਿਕਾਰਡ ਦੱਸਿਆ ਗਾ। ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਬਾਈ ਇੱਕ ਦਸ ਮੰਗਦੇ।
ਇੱਕ ਲੱਖ ਦਸ ਹਜ਼ਾਰ। ਮਾਨਤਾਨ ਹੋ ਜੂ ਬਾਈ?
ਹਾਂ ਬਾਈ ਹੋ ਜੂ।
ਠੀਕ ਆ, ਇੱਕ ਲੱਖ ਦਸ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜ਼ਰੂਰ ਹੋ ਜੂ। ਫੇਸ ਚੈੱਕ ਕਰ ਲਓ, ਸਿੰਗ ਕੁਆਲਿਟੀ ਚੈੱਕ ਕਰ ਲਓ, ਤੋਰਾ ਚੈੱਕ ਕਰ ਲਓ, ਚੰਗੀ ਆ, ਪਲੀ ਵੀ ਆ, ਸਮੀ ਵੀ ਆ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ ਆ, ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਤੋਰਾ ਇੱਕ ਨੰਬਰ ਆ, ਸਾਊ ਆ, ਠੰਡੀ ਆ ਬਾਈ। ਲੈ ਕਿਆ ਬਾਤ ਆ। ਤੇ ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ। ਥਣ ਦੇਖੋ ਬਾਈ, ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।